ਬਾਹਰ ਸਟੋਲ ਲਾਉਂਦੇ ਹਾਂ, 12 ਸਾਲ ਹੋ ਗਏ ਤਕਰੀਬਨ। ਹਰ ਵਾਰੀ ਜਦੋਂ ਵੀ ਸੀਜ਼ਨ ਆਉਂਦਾ, ਉਦੋਂ ਹੀ ਮਾਰਕੀਟ ਵਾਲੇ ਕੁਛ ਨਾ ਕੁਛ ਪੰਗੇ ਲੈਂਦੇ ਆ। ਤਾਂ ਮੈਨੂੰ ਬਦਨਾਮ ਕੀਤਾ ਵਾ ਇਹਨਾਂ ਨੇ। ਇੱਕ ਲੇਡੀਜ਼ ਦੀ ਮੇਰੀ ਕੋਈ ਇੱਜ਼ਤ ਨਹੀਂ। ਦੱਸੋ, ਮੈਂ ਵੀ ਖਾਨਦਾਨੀ ਜਨਾਨੀ ਆ। ਜਦੋਂ ਮੈਂ ਨਵੀਂ ਨਵੀਂ ਆਈ ਸੀ, ਉਦੋਂ ਤਾਂ ਮੈਨੂੰ ਕਹਿੰਦੇ ਸੀ, ਅੰਦਰ ਲਾ ਲੈ, ਸਾਡੇ ਏਸੀ ਆ, ਏਸੀ ਥੱਲੇ ਤੁਸੀਂ ਗਰਮੀ 'ਚ ਕਿਉਂ ਮਰਦੇ ਆ? ਲੇਕਿਨ ਹੁਣ ਐਦਾਂ ਦਾ ਮਾਹੌਲ ਇਹਨਾਂ ਨੇ ਕੀਤਾ ਹੈ ਸਾਨੂੰ ਭਜਾਉਣ ਵਾਸਤੇ, ਕਿਉਂਕਿ ਸੀਜ਼ਨ ਆਉਣ ਵਾਲਾ ਵਾ, ਤਾਂ ਅਸੀਂ ਸਾਰੀ ਗਰਮੀ ਅਸੀਂ ਧੁੱਪੇ ਮਰਦੇ ਹਾਂ।
ਕੋਈ ਮਸਲਾ ਨਹੀਂ ਹੋਇਆ ਜੀ। ਕਾਰਪੋਰੇਸ਼ਨ ਦਾ ਰੋਲਾ ਵੀ ਉਹ ਕਹਿੰਦੇ ਫੜੀ ਨਾ ਲਾਓ, ਅਸੀਂ ਫੜੀ ਲਾਉਂਦੇ ਆ ਬਸ, ਹੋਰ ਕੋਈ ਚੱਕਰ ਨਹੀਂ ਆ, ਕੋਈ ਰੋਲਾ ਨਹੀਂ ਆ। ਫੜੀ ਤਾਂ ਲਾਣੀ ਪੈਣੀ ਹੈ, ਰੋਟੀ ਤਾਂ ਖਾਣੀ ਪੈਣੀ ਹੈ।
ਸਰ, ਕਿਉਂ ਧਰਨਾ ਲਗਾਇਆ?
ਅਸੀਂ ਧਰਨਾ ਇਸ ਕਰਕੇ ਲਾਇਆ ਹੋਇਆ ਸਾਡੇ ਬਾਹਰ। ਪਹਿਲਾਂ ਤਾਂ ਦੇਖੋ ਜੀ, ਮੈਂ ਮਾਰਕੀਟ ਦਾ ਵਾਈਸ ਪ੍ਰੈਜ਼ੀਡੈਂਟ ਆ। ਪਿਛਲੇ ਹਫਤੇ 23 ਅਗਸਤ ਨੂੰ ਮੈਂ ਕੰਪਲੇਂਟ ਲੈ ਕੇ ਆਇਆ, ਉਦੋਂ ਇਹਨਾਂ ਨੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਬੋਰਡ ਲੱਗਾ ਹੋਇਆ ਫ੍ਰੀ ਪਾਰਕਿੰਗ ਦਾ, ਮੇਰਾ ਨਹੀਂ ਲੱਗਾ, ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਬੋਰਡ ਲੱਗਾ ਹੋਇਆ, ਇਹਨਾਂ ਨੇ ਉਹ ਵੀ ਪੱਟ ਲਿਆ, ਠੀਕ ਹੈ ਨਾ ਜੀ। ਹੁਣ ਗੱਲ ਇਹ ਹੈ ਕਿ ਅਸੀਂ ਸ਼ਿਕਾਇਤ ਕਰਦੇ, ਅਸੀਂ ਚਾਹੁੰਦੇ ਹਾਂ ਲੁਧਿਆਣਾ ਮੇਅਰ ਮੈਡਮ ਇੱਥੇ ਆਵੇ। ਜਦ ਤੱਕ ਇਹ ਇੱਥੋਂ ਦੀ ਸਾਫ਼ ਨਹੀਂ ਹੁੰਦੇ, ਇੱਥੇ ਅਸੀਂ ਬਣਾਉਣਾ ਚਾਹੁੰਦੇ ਹਾਂ ਆਈ ਲਵ ਚੌੜਾ ਬਾਜ਼ਾਰ, ਠੀਕ ਹੈ ਨਾ ਜੀ। ਜਦ ਤੱਕ ਉਹ ਪ੍ਰੋਸੈਸ, ਅਗਰ ਕਾਰਪੋਰੇਸ਼ਨ ਕੋਈ ਫੰਡ ਹੈਗਾ ਠੀਕ ਹੈ, ਨਹੀਂ ਹੈਗਾ, ਸਾਡੇ ਵੱਲੋਂ ਮਾਰਕੀਟ ਵੱਲੋਂ ਅਸੀਂ ਫੰਡ ਲਾਉਣ ਨੂੰ ਤਿਆਰ ਆ। ਜਦ ਤੱਕ ਉਹ ਇੱਥੇ ਬਣਦਾ ਨਹੀਂ, ਅਸੀਂ ਤਦ ਤੱਕ ਇੱਥੋਂ ਨਹੀਂ ਉੱਠਾਂਗੇ।
ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ
ਆਪਣੇ ਸੀਪੀ ਸਾਹਿਬ ਨੇ 8 ਜ਼ੋਨਾਂ 'ਚ ਏਰੀਆ ਦੇ ਦਿੱਤਾ ਵਾ ਕਿ ਜਿਹੜਾ ਏਰੀਆ 8 ਜ਼ੋਨਾਂ 'ਚ ਆ ਚੁੱਕਾ, ਜਿਹਦੇ 'ਚ ਕੋਈ ਰੇਹੜੀ ਫੜੀ ਨਾ ਲੱਗੇ, ਨਾ ਕੋਈ ਦੁਕਾਨਦਾਰ ਲਾਵੇ, ਨਾ ਕੋਈ ਕਰਪਸ਼ਨ ਹੋਵੇ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਚੌੜਾ ਬਾਜ਼ਾਰ ਸਾਨੂੰ ਸਾਫ਼ ਚਾਹੀਦਾ ਜੀ। ਇਹ ਅਨਲੀਗਲ ਲੱਗੇ ਪਏ। ਜੇ ਕਾਰਪੋਰੇਸ਼ਨ ਹੈ, ਮੇਅਰ ਮੈਡਮ ਹੈ, ਜੇ ਕਹਿੰਦੀ ਹੈ ਲੀਗਲ ਹੈਗੇ ਤੇ ਲੱਗੇ ਰਹਿਣ, ਜੇ ਅਨਲੀਗਲ ਹੈ ਤੇ ਕਾਰਵਾਈ ਕਿਉਂ ਨਹੀਂ ਕਰਦੇ, ਮੈਨੂੰ ਦੱਸੋ।
ਹੋ? ਪਿੰਕ ਪਲਾਜ਼ਾ ਚੌੜਾ ਬਾਜ਼ਾਰ ਦੇ ਬਾਹਰ ਖੜਿਆ, ਜਿੱਥੇ ਕਾਫੀ ਲੋਕ ਧਰਨਾ ਲਾ ਕੇ ਬੈਠੇ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਉਹ ਕਿਉਂ ਧਰਨਾ ਲਗਾ ਕੇ ਬੈਠੇ, ਕੀ ਕਾਰਨ ਹੈ, ਕੀ ਮੰਗਾਂ ਨੇ ਉਹਨਾਂ ਦੀਆਂ। ਆਓ ਗੱਲਬਾਤ ਕਰਾਂਗੇ ਤੇ ਜਾਣਾਂਗੇ ਲੋਕਾਂ ਤੋਂ। ਸਰ, ਕਿਉਂ ਧਰਨਾ ਲਗਾਇਆ?
ਅਸੀਂ ਧਰਨਾ ਇਸ ਕਰਕੇ ਲਾਇਆ ਹੋਇਆ ਸਾਡੇ ਬਾਹਰ। ਪਹਿਲਾਂ ਤਾਂ ਦੇਖੋ ਜੀ, ਮੈਂ ਮਾਰਕੀਟ ਦਾ ਵਾਈਸ ਪ੍ਰੈਜ਼ੀਡੈਂਟ ਆ, ਠੀਕ ਹੈ ਨਾ ਜੀ। ਇੱਕ ਜਿੱਦਾਂ ਹਲਕੇ ਦਾ ਕੌਂਸਲਰ ਹੁੰਦਾ ਨਾ ਏਰੀਆ ਦਾ, ਤੇ ਉਹਦਾ ਕੋਈ ਕੰਮ ਹੁੰਦਾ ਕੌਂਸਲਰ ਕਰਦਾ ਜਾ ਕੇ, ਨਾ ਕਿ ਪੂਰਾ ਏਰੀਆ ਕਰਦਾ ਨਾ, ਠੀਕ ਹੈ ਨਾ ਜੀ। ਤੇ ਇਦਾਂ ਹੀ ਮਾਰਕੀਟ ਦੇ ਬਾਹਰ ਕਰੋਚਮੈਂਟ ਹੋ ਰਹੀ ਹੈ, ਠੀਕ ਹੈ ਨਾ ਜੀ। ਕਿੰਨੇ ਚਿਰ ਦੀ ਕੰਪਲੇਂਟ ਕਰ ਰਹੇ ਆ। ਹੁਣ ਇਹ ਮਾਰਕੀਟ ਦੇ ਮੈਂਬਰ ਨੇ, ਅੱਜ ਮੈਨੂੰ ਜ਼ਰੂਰਤ ਪਈ ਹੈ, ਸਾਰੇ ਆ ਕੇ ਬਹਿ ਗਏ ਨੇ। ਹੁਣ ਜੇ ਕੋਈ ਕਾਰਪੋਰੇਸ਼ਨ ਦਾ ਕੰਮ ਹੈ, ਉਹ ਮੈਨੂੰ ਹੀ ਕਰਨੇ ਪੈਂਦੇ ਆ, ਤੇ ਮੈਂ ਕਾਰਪੋਰੇਸ਼ਨ ਨਾਲ ਕੰਪਲੇਂਟ ਲੈ ਕੇ ਜਾਂਦਾ ਸੀ। ਪਿਛਲੇ ਹਫਤੇ 23 ਅਗਸਤ ਨੂੰ ਮੈਂ ਕੰਪਲੇਂਟ ਲੈ ਕੇ ਗਿਆ, ਉਦੋਂ ਇਹਨਾਂ ਨੇ ਮੇਰੇ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਚਲੋ ਜੀ, ਮੈਂ ਮਾਰਕੀਟ ਵਾਲਿਆਂ ਨੂੰ ਫੋਨ ਮਾਰਿਆ, ਉੱਥੇ ਆ ਗਏ, ਮੈਨੂੰ ਬਚਾ ਲਿਆ ਏ, ਠੀਕ ਹੈ ਜੀ। ਕੱਲ ਫੇਰ ਇਸੇ ਤਰ੍ਹਾਂ ਜੀ ਮੈਂ ਕਾਰਪੋਰੇਸ਼ਨ ਦੇ ਵਿੱਚ ਕੰਪਲੇਂਟ ਕਰਨ ਗਿਆ ਇੰਸਪੈਕਟਰ ਸਾਹਿਬ ਨੂੰ ਕਿ ਭਾਈ ਇਹ ਕਰੋਚਮੈਂਟ ਕਿਉਂ ਨਹੀਂ ਚੱਕੀ ਜਾ ਰਹੀ, ਕਾਰਨ ਕੀ ਹੈ? ਕਿਉਂਕਿ ਸੁਪਰੀਮ ਕੋਰਟ ਦੇ ਆਰਡਰ ਹੈ, ਕੋਈ ਬੰਦਾ ਦੁਕਾਨਦਾਰ ਆਪਣੇ ਬਾਹਰ ਵੀ ਕਰੋਚਮੈਂਟ ਨਹੀਂ ਕਰ ਸਕਦਾ। ਇਹ ਤਾਂ ਕੋਈ ਦੁਕਾਨ ਨਹੀਂ ਹੈ, ਕੁਝ ਨਹੀਂ ਹੈ। ਤੇ ਮੈਂ ਉੱਥੇ ਕੰਪਲੇਂਟ ਕਰਨ ਗਿਆ ਵਾਂ ਤੇ ਇਹਨਾਂ ਨੇ ਮੇਰੇ ਤੇ ਕੱਲ ਹਮਲਾ ਕੀਤਾ, ਤੇ ਨਾਲ ਮੇਰੇ ਸੀਗੇ ਮਾਰਕੀਟ ਦੇ ਪ੍ਰਧਾਨ ਜੀ ਸਾਡੇ ਤੇ ਇੱਕ ਸਾਡੀ ਮਾਰਕੀਟ ਦਾ ਮੈਂਬਰ, ਠੀਕ ਹੈ ਜੀ। ਇਹ ਤਾਂ ਕੁਦਰਤੀ ਕਿ ਬਹੁਤ ਧੰਨਵਾਦ ਇੰਸਪੈਕਟਰ ਵਿਪਨ ਹਾਂਡਾ ਜੀ ਦਾ, ਉਹਨਾਂ ਨੇ ਆਪਣੇ ਦਫ਼ਤਰ 'ਚ ਸਾਨੂੰ ਬੰਦ ਕਰਕੇ ਸਾਡੀ ਜਾਨ ਬਚਾਈ ਹੈ।
ਤੇ ਇਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸੀ, ਸਾਡੇ ਤੇ ਹਮਲਾ ਕਰਨਾ ਜੀ। ਫਿਰ ਧੰਨਵਾਦ ਜੀ ਮੈਂ ਥਾਣਾ ਕੋਤਵਾਲੀ ਦੇ SHO ਸਾਹਿਬ ਦਾ, ਰਜਿੰਦਰ ਸਿੰਘ ਖਰ ਦਾ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਭੇਜ ਕੇ ਸਾਨੂੰ ਉੱਥੋਂ ਕਢਾਇਆ ਵਾ। ਜੇ ਇਸ ਗੱਲ ਦੇ ਪੁਲਿਸ ਪ੍ਰਸ਼ਾਸਨ ਵੀ ਗਵਾਹ ਹੈ, ਜੇ ਹਾਂਡਾ ਜੀ ਸਾਨੂੰ ਅੰਦਰ ਨਾ ਬੰਦ ਕਰਦੇ, ਆਪਣੇ ਆਫਿਸ 'ਚ ਤਾਲਾ ਲਾ ਕੇ ਬਚਾਉਂਦੇ ਤੇ ਪੁਲਿਸ ਪ੍ਰਸ਼ਾਸਨ ਨਾ ਆਉਂਦਾ, ਸ਼ਾਇਦ ਸਾਡੀ ਲੱਤ ਵੀ ਟੁੱਟ ਸਕਦੀ, ਬਾਂਹ ਵੀ ਟੁੱਟ ਸਕਦੀ ਸ਼ਾਇਦ। ਕਾਰਨ ਕੀ ਪਤਾ ਕਿ ਅੱਜਕੱਲ੍ਹ ਬੰਦਿਆਂ ਦੇ ਸਰੀਰ 'ਚ ਜਾਨ ਨਹੀਂ ਹੈਗੀ। ਆਪਾਂ ਤੁਸੀਂ ਕਵਰੇਜ ਵੀ ਕਰਦੇ, ਕਿਸੇ ਨੂੰ ਧੱਕਾ ਮਾਰਦੇ ਬੰਦਾ ਮਰ ਜਾਂਦਾ। ਸ਼ਾਇਦ ਮੇਰੇ ਅੰਦਰ ਨਾ ਜਾਨ ਹੁੰਦੀ, ਮੈਨੂੰ ਧੱਕਾ ਮਾਰਦੇ ਮੈਂ ਮਰ ਵੀ ਸਕਦਾ ਸੀ। ਇਸ ਕਰਕੇ ਜੀ ਇੱਕ ਤਾਂ ਅਸੀਂ ਇਸ ਕਰਕੇ ਧਰਨਾ ਲਾਇਆ, ਪੁਲਿਸ ਪ੍ਰਸ਼ਾਸਨ ਤਾਂ ਆਪਣਾ ਕੰਮ ਕਰ ਰਿਹਾ ਵਾ, ਪਰਚਾ ਕਰਤਾ ਇਹਨਾਂ ਦੇ, ਕਾਰਵਾਈ ਕਰ ਰਿਹਾ। ਲੁਧਿਆਣਾ ਅਸੀਂ ਫਿਰ ਜਦੋਂ ਕੰਪਲੇਂਟ ਕਰਦੇ ਆ ਨਾ, ਇਹ ਛਾਤੀ ਠੋਕ ਕੇ ਮੈਨੂੰ ਪਤਾ ਹੀ ਕਹਿੰਦੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਮੈਨੂੰ ਪਤਾ ਸਾਡੇ ਲੁਧਿਆਣਾ ਮੇਅਰ ਮੈਡਮ ਵਧੀਆ ਇਮਾਨਦਾਰ ਹੈ, ਪਰ ਇਹ ਕਹਿੰਦੇ ਨੇ ਕਿ ਅਸੀਂ ਲੁਧਿਆਣਾ ਮੈਡਮ ਜਿਹੜੀ ਮੇਅਰ ਹੈ ਨਾ, ਉਹਦੇ ਹਸਬੰਡ ਲੱਕੀ ਬਾਈ ਨੂੰ ਅਸੀਂ ਲੱਖ ਰੁਪਏ ਮਹੀਨਾ ਦਿੰਦੇ ਹਾਂ, ਤੂੰ ਜਿੱਥੇ ਮਰਜ਼ੀ ਭੱਜ ਲੈ। ਮੈਂ ਤੁਹਾਨੂੰ ਸਿਰਫ ਵਾਈਸ ਪ੍ਰੈਜ਼ੀਡੈਂਟ ਹਾਂ, ਮੈਂ ਤਾਂ ਭਾਈ ਨਟ ਕਰਦਾ ਪਿਆ, ਤੇ ਮੈਨੂੰ ਜਿੱਥੇ ਮਰਜ਼ੀ ਭੱਜ ਲੈ। ਤੇ ਉਹਦਾ ਕਾਰਨ ਕੀ ਹੈ, ਮੈਨੂੰ ਨਾ ਤੂੰ ਕੁਛ ਨਹੀਂ ਕਰ ਸਕਦਾ। ਤੇ ਮੈਂ ਕਿਹਾ ਨਹੀਂ ਹੋ ਨਹੀਂ ਸਕਦਾ। ਪਰ ਜਦੋਂ ਇਹ ਕਰੋਚਮੈਂਟ ਨਹੀਂ ਚੱਕੀ ਜਾ ਰਹੀ, ਨਾਲੇ ਇੱਕ ਹੋਰ ਤੁਹਾਨੂੰ ਦੱਸਦਾ, ਆਹ ਮੋਬਾਈਲ ਕਿੱਥੇ ਮੇਰਾ, ਐਡੀ ਕਿਹੜੀ ਇਹਨਾਂ 'ਚ ਤਾਕਤ ਹੈਗੀ ਹੈ। ਇਹ ਜਿਹੜੀ ਜਗ੍ਹਾ ਵਾ ਨਾ ਮੈਡਮ, ਇਹ ਲੁਧਿਆਣਾ ਕਾਰਪੋਰੇਸ਼ਨ ਦੀ ਪਾਰਕਿੰਗ ਸੀਗੀ। ਆਹ ਦੇਖੋ ਜੀ, ਇੱਥੇ ਕੋਈ ਫੈਸਟੀਵਲ ਹੁੰਦਾ ਸੀ, ਅਸੀਂ ਇੱਥੇ 15 ਅਗਸਤ ਨੂੰ ਝੰਡਾ ਲਹਿਰਾਉਂਦੇ ਸੀਗੇ, ਠੀਕ ਹੈ ਮੈਮ। ਕੋਈ ਨਗਰ ਕੀਰਤਨ ਆਉਂਦਾ ਤੇ ਅਸੀਂ ਕੋਲ ਹੁੰਦੇ ਹਾਂ ਮਾਲਕ ਕਰਾਉਣ ਵਾਲਾ, ਮਾਰਕੀਟ ਵੱਲੋਂ ਲੰਗਰ ਲਾਉਂਦੇ ਸੀਗੇ। ਤੇ ਇਹ ਬੋਰਡ ਲੱਗਾ ਹੋਇਆ ਫ੍ਰੀ ਪਾਰਕਿੰਗ ਦਾ, ਮੇਰਾ ਨਹੀਂ ਲੱਗਾ, ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨਗਰ ਨਿਗਮ ਦਾ ਬੋਰਡ ਲੱਗਾ ਹੋਇਆ, ਇਹਨਾਂ ਨੇ ਉਹ ਵੀ ਪੱਟ ਲਿਆ, ਠੀਕ ਹੈ ਨਾ ਜੀ। ਹੁਣ ਗੱਲ ਇਹ ਹੈ ਕਿ ਅਸੀਂ ਸ਼ਿਕਾਇਤ ਕਰਦੇ, ਅਸੀਂ ਚਾਹੁੰਦੇ ਹਾਂ ਲੁਧਿਆਣਾ ਮੇਅਰ ਮੈਡਮ ਇੱਥੇ ਆਵੇ। ਜਦ ਤੱਕ ਇਹ ਇੱਥੋਂ ਦੀ ਸਾਫ਼ ਨਹੀਂ ਹੁੰਦੇ, ਇੱਥੇ ਅਸੀਂ ਬਣਾਉਣਾ ਚਾਹੁੰਦੇ ਹਾਂ ਆਈ ਲਵ ਚੌੜਾ ਬਾਜ਼ਾਰ, ਠੀਕ ਹੈ ਨਾ ਜੀ। ਜਦ ਤੱਕ ਉਹ ਪ੍ਰੋਸੈਸ, ਅਗਰ ਕਾਰਪੋਰੇਸ਼ਨ ਕੋਈ ਫੰਡ ਹੈਗਾ ਠੀਕ ਹੈ, ਨਹੀਂ ਹੈਗਾ, ਸਾਡੇ ਵੱਲੋਂ ਮਾਰਕੀਟ ਵੱਲੋਂ ਅਸੀਂ ਫੰਡ ਲਾਉਣ ਨੂੰ ਤਿਆਰ ਆ। ਜਦ ਤੱਕ ਉਹ ਇੱਥੇ ਬਣਦਾ ਨਹੀਂ, ਅਸੀਂ ਤਦ ਤੱਕ ਇੱਥੋਂ ਨਹੀਂ ਉੱਠਾਂਗੇ। ਇਹ ਕੋਈ ਸਾਡਾ ਘੰਟੇ ਦੋ ਘੰਟੇ ਨਹੀਂ ਹੈ।
ਕਿੰਨੇ ਟਾਈਮ ਤੋਂ ਤੁਹਾਨੂੰ ਇਦਾਂ ਹੀ ਦਿੱਕਤ ਆ ਰਹੀ ਹੈ? ਕਿੰਨਾ ਟਾਈਮ?
ਭੈਣ ਮੇਰੀ ਇਹ ਪਿਛਲੇ ਮੈਂ ਦੱਸਦਾ 4 ਸਾਲਾਂ ਤੋਂ ਆ ਰਹੀ। ਜਦ ਤੁਹਾਨੂੰ ਦੱਸਿਆ ਇਹ ਭੂ ਮਾਫੀਆ ਹੈ, ਕਬਜ਼ਾਦਾਰੀ ਨੇ, ਭੂ ਮਾਫੀਆ ਸਮਝਦੇ ਹੋ ਨਾ ਕਿ ਜਿੰਨੀ ਵੀ ਇਹ ਕਾਰਪੋਰੇਸ਼ਨ ਦੀ ਜਗ੍ਹਾ ਵਾ, ਜਾਂ ਜਿਵੇਂ ਆਪਾਂ ਕਹਿੰਦੇ ਆ ਸ਼ਾਮ ਲਾਟ ਦੀ ਜਗ੍ਹਾ ਹੁੰਦੀ ਹੈ, ਕਬਜ਼ੇ ਕਰ ਲੈਂਦੇ ਆ, ਇਹ ਉਹ ਕਾਰਪੋਰੇਸ਼ਨ ਦੀ ਜਗ੍ਹਾ ਹੈ। ਗੱਲ ਇਹ ਹੈ।
ਸਰ, ਜਿਵੇਂ ਉਹ ਵੀ ਗਰੀਬ ਲੋਕ ਨੇ ਤੇ ਉਹਨਾਂ ਦਾ ਵੀ ਹੁੰਦਾ ਕਿ ਅਸੀਂ ਇਹ ਰੋਟੀ ਪਾਣੀ ਕਰਨਾ ਵਾ, ਖਾਣਾ ਪੀਣਾ, ਤੇ ਉਹ ਉਹਨਾਂ ਨੂੰ ਔਖਾ ਨਹੀਂ ਹੋਏਗਾ?
ਮੈਂ ਇਹਦਾ ਵੀ ਤੁਹਾਡਾ ਆਨਸਰ ਦਿੰਦਾ। ਗਰੀਬ ਲੋਕ ਨੇ ਨਾ, ਐਕਚੁਅਲ ਤੁਸੀਂ ਮੇਰੀ ਭੈਣਾਂ ਵਰਗੀ ਹੋ, ਮੈਂ ਤੁਹਾਨੂੰ ਭੈਣ ਹੀ ਕਹਿੰਦਾ, ਭੈਣ ਮੇਰੀ ਹੈ, ਤੁਹਾਡਾ ਘਰ ਹੈ, ਠੀਕ ਹੈ ਨਾ। ਤੁਹਾਡੇ ਘਰ ਦੇ ਬਾਹਰ ਮੈਂ ਗੇਟ ਦੇ ਮੂਹਰੇ ਕਬਜ਼ਾ ਕਰਕੇ ਬਹਿ ਜਾ, ਕੋਈ ਚੀਜ਼ ਲੈ ਕੇ ਬਹਿ ਜਾ, ਤੁਸੀਂ ਮੈਨੂੰ ਚੁਕਾਓਗੇ ਨਹੀਂ?
ਇਹ ਤਾਂ ਹੈ ਤੁਹਾਡੀ ਗੱਲ।
ਅੱਛਾ, ਦੂਜਾ ਨੰਬਰ ਇਹ ਗਰੀਬ ਲੋਕ ਨੇ ਇੱਥੇ ਜਿਹੜੇ ਸੀਗੇ ਮੈਡਮ, ਇਹ ਪਹਿਲਾਂ ਖੋਖੇ ਸੀਗੇ। ਇਹਦੇ ਨਾਲ ਸਾਡਾ ਪੂਡਾ ਨਾਲ ਟਾਈ ਅਪ ਹੋਇਆ ਕਿ ਅਸੀਂ ਚੌੜਾ ਬਾਜ਼ਾਰ ਨਾ ਨਾਮ ਦਾ ਚੌੜਾ ਕਰਨਾ ਚਾਹੁੰਦੇ ਆ ਕਿ ਚੁਪੀੜਾ ਸੀ, ਠੀਕ ਹੈ ਨਾ। ਇਹ ਚੌੜਾ ਕਰਨ ਵਾਸਤੇ ਤੁਹਾਡੀਆਂ ਨਾ ਇੱਥੇ 50 ਦੁਕਾਨਾਂ ਨੇ, ਸਾਨੂੰ ਇਹ ਦੁਕਾਨਾਂ ਦੇ ਦਿਓ ਤੇ ਉਹਦੇ ਬਦਲੇ ਅਸੀਂ ਤੁਹਾਨੂੰ ਅੰਦਰ ਮਾਰਕੀਟ ਦਾਂਗੇ 200 ਫੁੱਟ ਪਿੱਛੇ। ਤੇ ਅਸੀਂ ਨਾ ਲੁਧਿਆਣਾ ਵਾਸੀ ਹਾਂ, ਅਸੀਂ ਕਹਿੰਦੇ ਹਾਂ ਕਿ ਕੋਈ ਵੀ ਲੁਧਿਆਣਾ ਅਗਰ ਸੁੰਦਰ ਬੰਦਾ ਨਾ, ਅਸੀਂ ਉਹ 'ਚ ਸੰਯੋਗ ਕਰੀਏ। ਅਸੀਂ 200 ਫੁੱਟ ਪਿੱਛੇ ਚਲੇ ਗਏ, ਇੱਥੋਂ ਖੋਖੇ ਟੁੱਟ ਗਏ, ਇਹ ਹੁਣ ਉੱਥੇ ਆ ਕੇ ਬਹਿ ਗਏ ਨੇ, ਠੀਕ ਹੈ ਜੀ। ਹੁਣ ਇਹਨਾਂ ਨੂੰ ਵੀ ਕੋਈ ਅੱਗੇ ਜਗ੍ਹਾ ਦੇਗੀ ਸਰਕਾਰ, ਇੱਦਾਂ ਦਾ ਸਰਕਾਰ ਜਗ੍ਹਾ ਹੀ ਮਿਲ। ਦੂਜਾ ਨੰਬਰ ਇਹਨਾਂ ਨੂੰ ਜਗ੍ਹਾ ਮਿਲ ਵੀ ਗਈ ਹੈ, ਦਮੋਰੀਆ ਪੁਲ ਦੇ ਥੱਲੇ ਨਾ ਸਰਕਾਰ ਨੇ, ਕਾਰਪੋਰੇਸ਼ਨ ਨੇ ਇਹਨਾਂ ਨੂੰ ਜਗ੍ਹਾ ਅਲਾਟ ਕੀਤੀ ਹੋਈ ਹੈ, ਠੀਕ ਹੈ ਨਾ ਜੀ? ਇੱਥੇ ਇਹ ਕਿਹਦੀ ਸ਼ਹਿ ਨਾਲ ਲਾ ਕੇ ਬੈਠੇ ਹੋਏ ਨੇ? ਮੈਨੂੰ ਅੱਜ ਇਹ ਕਲੈਰੀਫਾਈ ਚਾਹੀਦਾ ਤੇ ਸਾਨੂੰ ਅੱਜ ਇਹ ਚਾਹੀਦਾ। ਇੱਥੋਂ ਦੇਖੋ ਕਿੱਦਾਂ ਟੇਬਲ ਸੰਗਲ ਪਾਏ ਹੋਏ ਆ। ਉਹ ਦੂਜਾ ਉੱਧਰ ਲਾਈਟ ਮਾਰੋ, ਇੱਕ ਤਾਂ ਬੋਰਡ ਪੱਟਿਆ, ਇੱਕੋ ਲੱਗਿਆ ਮਰਕਰੀਆਂ, ਠੀਕ ਹੈ ਨਾ ਜੀ?
ਤੇ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਉਹ ਮੈਮ, ਅਸੀਂ ਪ੍ਰਸ਼ਾਸਨ ਨੂੰ ਇਹੀ ਮੰਗ ਕਰਨਾ ਚਾਹੁੰਦੇ ਹਾਂ, ਦੇਖੋ ਜੀ, ਹੈ ਕਿ ਜਿਹੜਾ ਇਹ 8 ਜ਼ੋਨ ਚ ਆ ਚੁੱਕਾ ਏਰੀਆ, ਆਪਣੇ ਆਪਣੇ ਸੀਪੀ ਸਾਹਿਬ ਨੇ 8 ਜ਼ੋਨਾਂ ਚ ਏਰੀਆ ਦੇ ਦਿੱਤਾ ਵਾ ਕਿ ਜਿਹੜਾ ਏਰੀਆ 8 ਜ਼ੋਨਾਂ ਚ ਆ ਚੁੱਕਾ, ਜਿਹਦੇ ਚ ਕੋਈ ਰੇਹੜੀ ਫੜੀ ਨਾ ਲੱਗੇ, ਨਾ ਕੋਈ ਦੁਕਾਨਦਾਰ ਲਾਵੇ, ਨਾ ਕੋਈ ਕਰਪਸ਼ਨ ਹੋਵੇ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਚੌੜਾ ਬਾਜ਼ਾਰ ਸਾਨੂੰ ਸਾਫ਼ ਚਾਹੀਦਾ ਜੀ। ਇਹ ਅਨਲੀਗਲ ਲੱਗੇ ਪਏ। ਜੇ ਕਾਰਪੋਰੇਸ਼ਨ ਹੈ, ਮੇਅਰ ਮੈਡਮ ਹੈ, ਜੇ ਕਹਿੰਦੀ ਇਹ ਲੀਗਲ ਹੈਗੇ ਤੇ ਲੱਗੇ ਰਹਿਣ, ਜੇ ਅਨਲੀਗਲ ਹੈ ਤੇ ਕਾਰਵਾਈ ਕਿਉਂ ਨਹੀਂ ਕਰਦੇ, ਮੈਨੂੰ ਦੱਸੋ। ਜੇ ਤੁਸੀਂ ਇਹਨਾਂ ਨੂੰ ਲੀਗਲ ਮੰਨਦੇ ਹੋ, 20-20 ਫੁੱਟ ਅੱਗੇ, 25-25 ਫੁੱਟ ਅੱਗੇ ਲੱਗੇ ਪਏ, ਲੀਗਲ ਹੈ ਤੇ ਸਾਡੇ ਕੋਲ ਲੱਗੇ ਰਹਿਣ। ਜੇ ਅਨਲੀਗਲ ਤੇ ਚੁਕਾਓ ਇਹਨਾਂ ਨੂੰ, ਕਿਉਂ ਨਹੀਂ ਚੁਕਾਉਂਦੇ ਪਏ? ਸਮਝ ਨਹੀਂ ਆਉਂਦੀ ਵੀ। ਸਾਰਾ ਬਾਜ਼ਾਰ ਡੈੱਡ ਕੀਤਾ ਆਪਣੇ।
ਬਾਹਰ ਸਟੋਲ ਲਾਉਂਦੇ ਹਾਂ, 12 ਸਾਲ ਹੋ ਗਏ ਤਕਰੀਬਨ। ਹਰ ਵਾਰੀ ਜਦੋਂ ਵੀ ਸੀਜ਼ਨ ਆਉਂਦਾ, ਉਦੋਂ ਹੀ ਮਾਰਕੀਟ ਵਾਲੇ ਕੁਛ ਨਾ ਕੁਛ ਪੰਗੇ ਲੈਂਦੇ ਆ। ਜਦੋਂ ਮੈਂ ਨਵੀਂ ਨਵੀਂ ਆਈ ਸੀ, ਉਦੋਂ ਤਾਂ ਮੈਨੂੰ ਕਹਿੰਦੇ ਸੀ, ਅੰਦਰ ਲਾ ਲੈ, ਸਾਡੇ ਏਸੀ ਆ, ਏਸੀ ਥੱਲੇ ਤੁਸੀਂ ਗਰਮੀ 'ਚ ਕਿਉਂ ਮਰਦੇ ਆ? ਲੇਕਿਨ ਹੁਣ ਇੱਦਾਂ ਦਾ ਮਾਹੌਲ ਇਹਨਾਂ ਨੇ ਕੀਤਾ ਹੈ ਸਾਨੂੰ ਭਜਾਉਣ ਵਾਸਤੇ, ਕਿਉਂਕਿ ਸੀਜ਼ਨ ਆਉਣ ਵਾਲਾ ਵਾ, ਤਾਂ ਅਸੀਂ ਸਾਰੀ ਗਰਮੀ ਅਸੀਂ ਧੁੱਪੇ ਮਰਦੇ ਹਾਂ। ਕੱਲ੍ਹ ਅਸੀਂ 15 ਦਿਨ ਹੋ ਗਏ, ਸਾਡਾ ਨਾ ਹਾਂਡਾ ਜਿਹੜਾ ਕਾਰਪੋਰੇਸ਼ਨ ਦਾ ਵਿਪਨ ਹਾਂਡਾ, ਉਹਨਾਂ ਨੇ ਆ ਕੇ ਇਹਨਾਂ ਦੇ ਕਹਿਣ ਤੇ ਨਾ ਟੇਬਲ ਚੱਕ ਲਏ ਸਾਡੀਆਂ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਆਪਾਂ ਜੁਰਮਾਨਾ ਭਰ ਕੇ ਲਿਆਵਾਂਗੇ। ਅਸੀਂ ਰੋਜ਼ ਜਾਂਦੇ, ਰੋਜ਼ ਜਾਂਦੇ ਵਿਪਨ ਹਾਂਡੇ ਜੀ ਕੋਲ। ਉੱਥੇ ਫਿਰ ਉੱਥੇ ਹਰ ਵਾਰੀ ਡਰਾਮਾ ਕਰ ਦਿੰਦੇ। ਇਹ ਕਹਿ ਕੇ ਆਉਂਦੇ ਸੀ ਉਹਨਾਂ ਨੂੰ ਕਿ ਨਹੀਂ ਦੇਣਾ ਸਮਾਨ ਇਹਨਾਂ ਦਾ, ਦੇਣਾ ਹੀ, ਕਿਉਂਕਿ ਮੇਰੇ ਉਹਦੇ ਵਿੱਚ ਕੱਪੜੇ ਪਏ ਹੋਏ ਆ। ਮੀਂਹ ਤੁਹਾਨੂੰ ਪਤਾ ਕਿੰਨਾ ਆ ਰਿਹਾ, ਮੇਰੇ ਸਾਰਾ ਨੁਕਸਾਨ ਵੀ ਹੋ ਗਿਆ। ਤੇ ਉਸ ਤੋਂ ਬਾਅਦ ਅਸੀਂ ਰੋਜ਼, ਕੱਲ੍ਹ ਵੀ ਅਸੀਂ ਚਲੇ ਗਏ। ਨੀਵੀਂ ਮੈਂ ਮੇਅਰ ਬਣ ਦਿੰਦੀ ਨਾ ਰੋਡ ਤੋਂ, ਐਡਾ ਐਡਾ ਪਾਣੀ ਤੁਹਾਨੂੰ ਪਤਾ ਹੁੰਦਾ। ਕੱਲ੍ਹ ਵੀ ਮੈਂ ਭਿੱਜਦੀ ਆਈ ਹਾਂ। ਮੇਰੇ ਹਸਬੈਂਡ ਦਾ ਐਕਸੀਡੈਂਟ 2009 ਚ ਹੋਇਆ, ਮੈਂਟਲੀ ਪ੍ਰੋਬਲਮ ਹੈ। ਸਾਰਾ ਘਰ ਦਾ ਖਰਚਾ ਮੈਂ ਹੀ ਕਰਦੀ ਹਾਂ। ਅਸੀਂ ਮੈਂਬਰ 8 ਜਾਣੇ ਆ ਘਰ ਦੇ, ਸਾਰਾ ਜ਼ਿੰਮੇਵਾਰੀ ਮੇਰੇ ਤੇ ਹੈ। ਮੈਂ ਚੌੜੇ ਬਾਜ਼ਾਰ ਵਿੱਚ ਜਿਹਨੂੰ ਮਰਜ਼ੀ ਪੁੱਛ ਲਓ, ਲੇਡੀਜ਼ ਹੋ ਕੇ ਮਿਹਨਤ ਕੀਤੀ ਹੈ। ਕੋਈ ਕਹਿ ਦੇਵੇ ਇਹਨੇ ਜਨਾਨੀ ਨੇ ਕਦੀ ਗਲਤ ਕੁਛ ਕੀਤਾ ਹੋਵੇ। ਮੈਂ ਖੁਦ ਵਾਜਾਂ ਮਾਰ ਕੇ ਕੰਮ ਕਰਦੀ ਹਾਂ, 150 ਰੁਪਏ ਟੀ-ਸ਼ਰਟ, ਇੱਦਾਂ ਵਾਜਾਂ ਮਾਰ, ਖੁਦ ਜਨਾਨੀ ਹੋ ਕੇ ਮਿਹਨਤ ਕਰਦੀ ਹਾਂ। ਫਿਰ ਮੈਂ ਚਲੋ ਅਸੀਂ ਆਂਡੇ ਕੋਲ ਚਲੇ ਗਏ ਕੱਲ੍ਹ ਵੀ। ਕੱਲ੍ਹ ਕਹਿੰਦੇ ਕਿ ਤੁਸੀਂ ਨਾ ਇੱਦਾਂ ਕਰਿਓ, 3:30 ਵਜੇ ਆ ਜਿਓ। ਰੋਜ਼ ਡਰਾਮਾ, ਰੋਜ਼ ਡਰਾਮਾ। ਸਾਨੂੰ ਕਹਿੰਦੇ ਤੁਸੀਂ 3:30 ਵਜੇ ਆ ਜਿਓ। ਅਸੀਂ ਨਾ ਪਹਿਲਾਂ 12 ਵਜੇ ਗਏ, ਫਿਰ 3:30 ਵਜੇ ਚਲੇ ਗਏ। ਉੱਧਰ 3:30 ਵਜੇ ਕਹਿਣ ਲੱਗ ਗਏ। 3:30 ਵਜੇ ਜਦੋਂ ਅਸੀਂ ਗਏ, ਕਹਿੰਦੇ ਤੁਸੀਂ ਰੁਕ ਜਾਓ ਅੱਧਾ ਘੰਟਾ ਹੋਰ। ਅਸੀਂ ਫੇਰ ਅੱਧਾ ਘੰਟੇ ਬਾਅਦ ਚਲੇ ਗਏ। ਅੱਧੇ ਘੰਟੇ ਬਾਅਦ ਦੇਖਿਆ ਕਿ ਨਾ ਇਹਨਾਂ ਨੇ ਕੀ ਕੀਤਾ ਹੋਇਆ ਸੀ, ਜਿਹੜੇ ਮਾਰਕੀਟ ਦੇ ਬੰਦੇ ਸੀ ਨਾ, ਜਿਹੜੇ ਹੁਣ ਧਰਨੇ 'ਚ ਬੈਠੇ ਆ, ਉਹ ਅੰਦਰ ਵਾੜੇ ਹੋਏ ਸੀਗੇ।
ਤੇ ਨਾ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਉਹਨਾਂ ਨੇ ਵੀ ਜਾਣਾ।
ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਉੱਤੇ ਹਮਲਾ ਹੋਇਆ ਹੈ, ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਸ ਕਰਕੇ ਉਹਨਾਂ ਨੂੰ ਅੰਦਰ ਜੋ ਕਿ ਇੱਕ ਸੇਵ ਕਰਨ ਲਈ ਬੰਦ ਕੀਤਾ ਗਿਆ।
ਨਹੀਂ ਮੈਡਮ ਜੀ, ਮੇਰੇ ਕੋਲ ਸਾਰੇ ਪ੍ਰੂਫ ਹੈ। ਜਦੋਂ ਮੈਂ ਗਈ ਹਾਂ, ਮੈਂ ਚਲੋ ਗਈ ਹਾਂ ਨਾ, ਅਸੀਂ ਕੋਈ ਵੀ ਨਹੀਂ ਸੀ। ਮੈਂ ਇੰਨੀ ਮਾਰਕੀਟ ਨਾਲ ਹਮਲਾ ਕਰ ਲੂੰਗੀ, ਇਹ ਦੱਸੋ, ਇੱਕ ਲੇਡੀਜ਼ ਹੋ ਕੇ?
ਨਹੀਂ, ਕਾਫੀ ਜਾਣੇ ਸੀਗੇ, ਉਹਨਾਂ ਦਾ ਕਹਿਣਾ ਹੈ ਕਿ ਕਾਫੀ ਸਾਰੇ ਮਿਲ ਕੇ ਇਦਾਂ ਹੋਇਆ।
ਨਹੀਂ, ਕੋਈ ਕੋਈ ਨਹੀਂ ਸੀ, ਤਿੰਨ ਜਾਣੇ ਸੀ, ਚੌਥੀ ਮੈਂ ਸੀਗੀ। ਅਸੀਂ ਗਏ ਆ, ਅੱਧੇ ਘੰਟੇ ਬਾਅਦ ਗਏ ਆ, ਆਪਣੇ ਮਾਲ ਨੂੰ ਕਹਿਣ ਗਏ ਆ। ਇਹਨਾਂ ਨੇ ਦੇਖਿਆ ਕਿ ਫੜੀਆਂ ਲਿਆ ਗਏ ਆ, ਇਹ ਅੰਦਰ ਬੈਠੇ ਚਾਹ ਪੀ ਰਹੇ ਸੀਗੇ। ਤੇ ਨਾ ਅਸੀਂ ਮੋਟਰਸਾਈਕਲਾਂ ਦੀ ਪਛਾਣ ਸੀ ਸਾਨੂੰ, ਤੇ ਨਾ ਅਸੀਂ ਉੱਦਾਂ ਹੀ ਖੜ ਗਏ। ਅਸੀਂ ਕਿਹਾ ਚਲੋ ਆਪਾਂ ਵੀ ਖੜਦੇ, ਅਗਲੇ ਆਏ ਹੋਣਗੇ, ਸਾਨੂੰ ਕੀ ਆ, ਉਹਨਾਂ ਨੇ ਵੀ ਜਾਣਾ, ਅਸੀਂ ਵੀ ਜਾਣਾ। ਅਸੀਂ ਚੁੱਪ ਕਰਕੇ ਅੰਦਰ ਖੜੇ ਰਹੇ ਬਾਹਰ। ਅਸੀਂ ਕਿਹਾ ਉਹ ਬਾਹਰ ਜਦੋਂ ਆਉਣਗੇ ਅਸੀਂ ਚੱਲ ਜਾਂਗੇ ਅੰਦਰ, ਠੀਕ ਹੈ ਨਾ। ਇਹਨਾਂ ਨੇ ਕੀ ਕੀਤਾ, ਹਾਂਡਾ ਜੀ ਨੇ ਖੁਦ ਤਾਲਾ ਲਾ ਕੇ ਨਾ ਬਾਹਰੋਂ ਦੀ ਆਪ ਨਿਕਲ ਆਏ ਬਾਹਰ ਨੂੰ। ਤੇ ਨਾ ਸਾਨੂੰ ਪਿਆਰ ਨਾਲ ਕਹਿਣ ਲੱਗੇ ਹਾਂਡਾ ਜੀ ਕਿ ਤੁਸੀਂ ਨਾ ਏਦਾਂ ਕਰਿਓ, ਤੁਸੀਂ ਕੱਲ੍ਹ ਆ ਜਿਓ, ਮੈਂ ਕੱਲ੍ਹ ਦੇ ਦਾਂਗਾ, ਤੁਸੀਂ ਜਾਓ ਹੁਣ। ਅਸੀਂ ਵੀ ਕਿਹਾ ਸੀ ਕਿ ਇਹਨੇ ਤਾਲਾ ਕਿਉਂ ਲਾਇਆ, ਅੰਦਰ ਤਾਂ ਉਹ ਬੈਠੇ ਹੋਏ ਆ, ਕੋਈ ਰਾਈਟ ਨਹੀਂ ਨਾ ਤਾਲਾ ਲਾਉਣ ਦਾ, ਠੀਕ ਹੈ। ਉਹਨਾਂ ਨੇ ਤਾਲਾ ਲਾ ਕੇ, ਸਾਡੇ ਕੋਲ ਸਾਰੇ ਪ੍ਰੂਫ ਹੈ, ਵੀਡੀਓ ਹੈ, ਕਿ ਤਾਲਾ ਲਾ ਕੇ ਨਾ ਜਾਣ ਕੇ ਕਹਿੰਦੇ ਚਲੋ ਕਾਰਵਾਈ ਪਾਉਣ ਚੱਲੀਏ। ਅਸੀਂ ਨਾ ਇਹ ਘੁੰਮ ਕੇ ਫੇਰ ਆ ਗਏ, ਅਸੀਂ ਉੱਥੇ ਹੀ ਸੀਗੇ। ਅਸੀਂ ਫਿਰ ਉੱਥੇ ਹੀ ਸੀ। ਅਸੀਂ ਕਿਹਾ ਭਾਜੀ ਤੁਸੀਂ ਉਹਨਾਂ ਨੂੰ ਤਾਂ ਅੰਦਰ ਬਾਹਰ ਕੱਢ ਦਿਓ। ਕਹਿੰਦੇ ਨਹੀਂ, ਕੋਈ ਵੀ ਨਹੀਂ ਹੈਗਾ, ਕੋਈ ਵੀ ਨਹੀਂ ਹੈਗਾ। ਚਲੋ ਅਸੀਂ ਕੁਛ ਵੀ ਨਹੀਂ ਕਿਹਾ।
ਮੈਂ ਸਰ ਉਹਨਾਂ ਮੈਮ, ਉਹਨਾਂ ਵੱਲੋਂ ਜੋ ਕਿ ਹੈ ਇਹ ਵੀ ਕਿਹਾ ਜਾ ਰਿਹਾ ਮਾਰਕੀਟ ਵੱਲੋਂ ਕਿ ਮੇਅਰ ਦੇ ਜੋ ਹਸਬੈਂਡ ਹੈ, ਤੁਸੀਂ ਸਭ ਨੇ ਮਿਲ ਕੇ ਜੋ ਵੀ ਫੜੀਆਂ ਵਾਲੇ ਉਹਨਾਂ ਨੂੰ ਮਿਲ ਕੇ ਲੱਖ ਰੁਪਏ ਦਿੱਤਾ ਹੈ ਤਾਂ ਕਿ ਤੁਹਾਨੂੰ ਇੱਥੇ ਲਗਾਉਣ ਦੀ, ਫੜੀਆਂ ਲਗਾਉਣ ਦੀ ਪਰਮਿਸ਼ਨ ਜੋ ਹੈ ਦਿੱਤੀ ਜਾਵੇ।
ਹਜੇ ਤੱਕ ਤਾਂ ਮੇਅਰ ਸਾਹਿਬਾ ਕੋਲ ਤਾਂ ਅਸੀਂ ਗਏ ਵੀ ਨਹੀਂ, ਕਦੀ ਵੀ ਨਹੀਂ। ਅਸੀਂ ਪਿਛਲੀ ਵਾਰ ਗਏ ਹਾਂ, ਉਹਨਾਂ ਵਿਚਾਰੇ ਹਰ ਗਰੀਬ ਨਾਲ ਖੜਦੇ ਆ। ਮੈਂ ਕਹਿੰਦੀ ਹਾਂ ਮੇਰੇ ਬੱਚੇ ਮਰ ਜਾਣ, ਅਗਰ ਮੇਅਰ ਸਾਹਿਬਾ ਨੂੰ ਅਸੀਂ 1 ਰੁਪਈਆ ਵੀ ਦਿੱਤਾ ਹੋਵੇ। ਹਮੇਸ਼ਾ ਜਨਾਨੀ ਬਦਨਾਮ ਹੁੰਦੀ ਹੈ, ਜਨਾਨੀ ਨੂੰ ਕੋਈ ਉੱਤੇ ਨਹੀਂ ਚੜਨ ਦਿੰਦਾ। ਹੁਣ ਵੀ ਮੇਅਰ ਸਾਹਿਬਾ ਤੇ ਵੀ ਭੀੜ ਪਾਈ ਹੋਈ ਹੈ ਲੋਕਾਂ ਨੇ, ਹਮੇਸ਼ਾ ਜਨਾਨੀ ਤੇ ਭੀੜ ਪਾਉਂਦੇ ਆ ਲੋਕ। ਇਹ ਗਲਤ ਗੱਲਾਂ ਮੈਂ ਜੀ, ਇਹ ਝੂਠ ਹੈ, ਸਭ ਝੂਠ ਹੈ।
ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ, ਜਿਹੜਾ ਹਾਂਡਾ ਜੀ ਨੇ ਝੂਠੀਆਂ ਕੰਪਲੇਂਟਾਂ ਮੈਨੂੰ ਬਦਨਾਮ ਕੀਤਾ ਵਾ ਇਹਨਾਂ ਨੇ, ਇੱਕ ਲੇਡੀਜ਼ ਦੀ ਮੇਰੀ ਕੋਈ ਇੱਜ਼ਤ ਨਹੀਂ। ਦੱਸੋ, ਮੈਂ ਵੀ ਖਾਨਦਾਨੀ ਜਨਾਨੀ ਹਾਂ, ਮੈਨੂੰ ਇਹਨਾਂ ਨੇ ਇੰਨੇ ਇਲਜ਼ਾਮ ਲਾਇਆ, ਝੂਠੇ ਇਲਜ਼ਾਮ। ਆਹ ਦੇਖੋ, ਸਰਕਾਰੀ ਕੰਮ ਇਹ ਕਰ ਸਕਦਾ? ਦੱਸੋ, ਇਹ ਸਰਕਾਰੀ ਕਰ ਹਾਂਡੇ ਨੇ ਕਰਵਾਇਆ ਜੀ, ਕੋਈ ਮੇਅਰ ਸਾਹਿਬਾ ਨਹੀਂ ਮਿਲੇ ਹੋਏ ਵਿਚਾਰੇ ਕੋਈ। ਹਜੇ ਤੱਕ ਅਸੀਂ ਬੱਚਿਆਂ ਦੀ ਕਸਮ ਮੇਅਰ ਸਾਹਿਬਾ ਕੋਲ ਗਏ ਵੀ ਨਹੀਂ ਅਸੀਂ ਹਜੇ ਤੱਕ ਤਾਂ। ਅੱਜ ਜਾਣਾ ਸੀ ਜ਼ਰੂਰ, ਲੇਕਿਨ ਇਹਨਾਂ ਨੇ ਪਹਿਲੇ ਹੀ ਕਾਂਡ ਕਰ ਦਿੱਤਾ ਸਾਡੇ ਤੇ। ਆਹ ਦੇਖੋ, ਇੱਕ ਮਿੰਟ।
ਕੋਈ ਮਸਲਾ ਨਹੀਂ ਹੋਇਆ ਜੀ, ਕਾਰਪੋਰੇਸ਼ਨ ਦਾ ਰੋਲਾ ਵੀ ਉਹ ਕਹਿੰਦੇ ਫੜੀ ਨਾ ਲਾਓ, ਅਸੀਂ ਫੜੀ ਲਾਉਂਦੇ ਆ ਬਸ, ਹੋਰ ਕੋਈ ਚੱਕਰ ਨਹੀਂ ਆ, ਕੋਈ ਰੋਲਾ ਨਹੀਂ ਆ। ਫੜੀ ਤਾਂ ਲਾਣੀ ਪੈਣੀ ਹੈ, ਰੋਟੀ ਤਾਂ ਖਾਣੀ ਪੈਣੀ ਹੈ।
ਸਰ ਕਹਿ ਰਹੇ ਕਿ ਮਾਰਕੁੱਟ ਵੀ ਕੀਤੀ ਗਈ ਹੈ ਫੜੀਆਂ ਵਾਲੇ ਵੱਲੋਂ।
ਸਾਡੇ ਵੱਲੋਂ ਨਹੀਂ ਕੋਈ ਜੀ ਮਾਰਕੁੱਟ। ਪੰਮਾ, ਮੈਂ ਚੌੜੇ ਬਾਜ਼ਾਰ ਦਾ ਰਹਿਣ ਵਾਲਾ, ਮੇਰੇ ਵੱਲੋਂ ਕੋਈ ਕਿਸੇ ਦੀ ਕੰਪਲੇਂਟ ਨਹੀਂ, ਕੋਈ ਮੇਰੇ ਵੱਲ ਨਾਲ ਨਹੀਂ ਆ। ਮੈਂ ਆਪਣਾ ਲਹਿਦਾ ਇਕੱਲਾ ਬੜੀ ਦੂਰ ਹਟ ਕੇ ਕੰਮ ਕਰਦਾ ਪਿਆ। ਜਿਹੜੇ ਮੇਰੇ ਨਾਲ ਮੇਰੇ ਗੁਆਂਢੀ ਨੇ, ਉਹਨਾਂ ਨੇ ਨਾਲ ਉਹਨਾਂ ਦੀ ਮਾੜੀ ਮੋਟੀ ਬਹਿਸ ਹੋਈ ਏ, ਕੋਈ ਕਿਰਪਾਨ ਨਹੀਂ, ਕੁਛ ਨਹੀਂ, ਕੋਈ ਰੋਲਾ ਨਹੀਂ। ਇਹ ਬਣਾਉਣ ਨੂੰ ਜੋ ਮਰਜ਼ੀ ਬਣਾ ਲਓ।
ਸਰ, ਜਿਹੜੀ ਮਾਰਕੀਟ ਦੇ ਵਾਲਿਆਂ ਨੇ ਪੀਲੀ ਲਾਈਨ ਖਿੱਚੀ ਹੈ, ਇਹਦੇ ਤੇ ਕੀ ਕਹੋਗੇ?
ਇਹ ਪੀਲੀ ਲਕੀਰ ਇਹਨਾਂ ਨੇ ਆਪ ਮਾਰੀ ਹੈ ਜੀ, ਗੱਠ ਨੇ ਮਾਰੀ ਹੈ, ਬਿਨਾਂ ਇਜਾਜ਼ਤ ਤੋਂ, ਕਿਸੇ ਅਫਸਰ ਦੀ ਕੋਈ ਨਹੀਂ ਆ, ਕੋਈ ਲੈਣ ਨਹੀਂ ਦੇਣ ਨਹੀਂ, ਗੱਠ ਨੇ ਆਪ ਮਰਵਾਈ ਹੈ, ਆਪ ਮਾਰੀ ਹੈ। ਹੁਣ ਜਿੱਥੇ ਮਾਰੀ ਹੈ ਉਹ ਉੱਥੇ ਕਿਹੜਾ ਮਾਲ ਲਾ ਲੂਗਾ? ਉੱਥੇ ਕੋਈ ਮਾਲ ਲਾ ਹੀ ਨਹੀਂ ਸਕਦਾ।
ਮੇਅਰ ਦੇ ਹਸਬੰਡ ਜੋ ਜਿਨ੍ਹਾਂ ਦਾ ਨਾਮ ਲੱਕੀ ਆ, ਉਹਨਾਂ ਫੜੀਆਂ ਵਾਲਿਆਂ ਵੱਲੋਂ 1 ਲੱਖ ਰੁਪਏ ਦਿੱਤਾ ਗਿਆ, ਇਹ ਗੱਲ ਸੱਚ ਹੈ ਜੀ?
ਕਦੀ ਚਵਾਨੀ ਵੀ ਨਹੀਂ ਦਿੱਤੀ ਗਈ ਨਾ, ਵਿਚਾਰਿਆਂ ਨੇ ਕਦੀ ਮਿਲੇ ਵੀ ਨਹੀਂ ਸਾਨੂੰ, ਸ਼ਕਲ ਵੀ ਨਹੀਂ ਦੇਖੀ ਮੇਅਰ ਸਾਹਿਬ ਦੇ ਉਹ ਘਰ ਵਾਲੇ ਦੀ। ਐਵੇਂ ਲਾਈ ਜਾਂਦੇ ਨੇ ਇਲਜ਼ਾਮ, ਲਾਈ ਜਾਂਦੇ, ਲਾਈ ਜਾਣ। ਕਿਉਂ ਵੱਡੇ ਬੰਦੇ ਦੇ ਉੱਤੇ ਇਲਜ਼ਾਮ ਲਾਣਗੇ? ਜ਼ਿਆਦਾ ਮੀਡੀਆ ਆਏਗਾ ਕਿ ਨਹੀਂ ਮਜ਼ਾ ਆਉਂਦਾ। ਨਹੀਂ, ਉਹਨਾਂ ਨੇ ਕੋਈ ਚਵਾਨੀ ਨਹੀਂ ਲਈ, ਉਹਨਾਂ ਨੇ ਵਿਚਾਰਿਆਂ ਨੇ ਕੀ ਲੈਣਾ? ਤੇ ਨਾਲੇ ਇਹ ਕਿਹੜੇ ਦੇਣ ਜੋਗੇ ਹੈਗੇ ਨੇ? ਇਹ ਕਿੱਥੇ ਦੇਣ ਜੋਗੇ ਨੇ? ਸੱਤ ਸੱਤ ਅੱਠ ਅੱਠ ਟੀ-ਸ਼ਰਟਾਂ ਵੇਚਦੇ ਪਏ ਨੇ, 2000 ਦੀ ਸੇਲ ਹੈ, 2500 ਦੀ ਸੇਲ ਹੈ।
ਸਰ, ਫੜੀਆਂ ਵਾਲੇ ਲਈ ਇੱਕ ਅਲੱਗ ਤੋਂ ਜਗ੍ਹਾ ਜੋ ਕਿ ਹੈ ਅਰੇਂਜ ਕੀਤੀ ਜਾਣੀ ਚਾਹੀਦੀ ਹੈ, ਇਹਦੇ ਇਹ ਕਹਿਣਾ ਚਾਹੋਗੇ ਜਾਂ ਤੁਸੀਂ ਮਤਲਬ ਉੱਥੇ ਹੀ ਕਿ ਜਿੱਥੇ ਤੁਸੀਂ ਹੈਗੇ ਹੋ ਉਹੀ ਜਗ੍ਹਾ ਤੇ ਤੁਸੀਂ ਲਗਾਉਣਾ ਚਾਹੋਗੇ?
ਅਸੀਂ ਉੱਥੇ ਹੀ ਲਗਾਉਣਾ ਚਾਹੁੰਦੇ ਹਾਂ ਜੀ, ਅਸੀਂ ਉੱਥੇ ਹੀ ਬੈਠੇ ਹਾਂ। 40 ਸਾਲਾਂ ਦੇ ਪੁਰਾਣੇ ਸਾਡੇ ਅੱਡੇ ਨੇ, 40 ਸਾਲਾਂ ਤੋਂ ਅਸੀਂ ਕੰਮ ਕਰ ਰਹੇ ਹਾਂ। ਅਸੀਂ ਇੱਥੇ ਹੀ ਰਹਿਣਾ, ਇੱਥੇ ਹੀ ਮਰਨਾ, ਇੱਥੇ ਹੀ ਜੀਣਾ। ਕੁਝ ਨਹੀਂ ਹੈ ਰੋਲਾ ਰੂਲਾ ਇਹਨਾਂ ਨੂੰ, ਐ ਵੀ ਇਹ ਭਜਾ ਦੇਣੇ ਨੇ, ਸ਼ਰਾਬਾਂ ਪੀ ਕੇ ਬੜਕਾ ਮਾਰਦੇ ਨੇ, ਅਸੀਂ ਭਜਾ ਦਾਂਗੇ, ਭਜਾ ਦਾਂਗੇ। ਰੱਬ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ, ਜੋ ਰੱਬ।
ਉਹਨਾਂ ਦਾ ਕਹਿਣਾ ਹੈ ਕਿ ਫੜੀਆਂ ਵਾਲੇ ਜੋ ਕਿ ਸ਼ਰਾਬਾਂ ਪੀ ਕੇ ਟੀ-ਸ਼ਰਟਾਂ ਫਾੜ ਰਹੇ ਨੇ ਤੇ ਸਾਡੇ ਦੇ ਉੱਤੇ ਜੋ ਕਿ ਲਗਾਤਾਰ ਹੱਥਾਪਾਈ।
ਉਹ ਲਹਿਦਾ ਮੈਟਰ ਹੈ ਜੀ, ਉਹ ਮੈਟਰ ਦਾ ਨਾ ਮੈਨੂੰ ਪਤਾ ਹੈ, ਨਾ ਮੈਂ ਸੁਣਿਆ, ਨਾ ਮੈਂ ਦੇਖਿਆ। ਮੈਂ ਦੇਖਿਆ ਹੁੰਦਾ ਫਟੀਆਂ ਹੋਈਆਂ ਜਾਂ ਪਾਈਆਂ ਨੇ ਜਾਂ ਕੁਝ ਹੁੰਦਾ, ਫਿਰ ਮੈਂ ਕਹਿੰਦਾ ਵੀ ਤੁਹਾਨੂੰ ਕੋਈ ਜਵਾਬ ਦਿੰਦਾ।
ਸਰ, ਅਗਰ ਕੱਲ ਨੂੰ ਕਾਰਪੋਰੇਸ਼ਨ ਨੇ ਮਤਲਬ ਸਾਰਾ ਫੜੀਆਂ ਵਗੈਰਾ ਚੁਕਵਾ ਦਿੱਤੀਆਂ, ਫਿਰ ਤੁਸੀਂ ਕੀ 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 ਕਰੋਗੇ ਤੇ ਕਿੱਦਾਂ?
ਅਸੀਂ ਤਾਂ ਇੱਥੇ ਹੀ ਰਹਿਣਾ ਜੀ, ਅਸੀਂ ਤਾਂ ਇੱਥੋਂ ਜਾਣਾ ਨਹੀਂ, ਹਿੱਲਣਾ ਨਹੀਂ, ਅਸੀਂ ਇੱਥੇ ਹੀ ਬਹਿਣਾ, ਰੋਟੀ ਖਾਣੀ ਹੈ, ਖਾਣੀ ਖਾਣੀ ਹੈ। ਇੱਥੇ 10 12 ਪਰਿਵਾਰ ਨੇ ਜਿਹੜੇ ਪਲਦੇ ਨੇ, 12 12, 5 5, 4 4 ਮੁੰਡੇ ਨੇ ਅੱਗੇ, 20 25 ਪਰਿਵਾਰ ਪਲਦੇ ਨੇ।
ਕੀ ਮੰਗ ਕਰਨਾ ਚਾਹੋਗੇ?
ਮੰਗ ਅਸੀਂ ਇਹੀ ਕਹਿੰਦੇ ਆ ਵੀ ਸਾਨੂੰ ਇਹ ਕਹਿੰਦੇ ਸੀ ਵੀ ਲਕੀਰ ਮਾਰਾਂਗੇ, ਜਿੱਥੇ ਇਹਨਾਂ ਨੇ ਮਾਰੀ ਹੈ ਉਸ ਤੋਂ ਥੋੜੀ ਜਿਹੀ ਅੱਗੇ ਲਕੀਰ ਮਾਰ ਦੇਣ, ਉਸ ਤੋਂ ਬਾਅਦ ਅਸੀਂ ਮਾਲ ਅੱਗੇ ਨਹੀਂ ਲੱਗੇਗਾ ਸਾਡਾ। ਬਸ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ।
ਦੋਹਾਂ ਧਿਰਾਂ ਦੀ ਗੱਲ ਸੁਣੀ ਤੇ ਸੁਣਦਿਆਂ ਸਾਰ ਇਹ ਪਤਾ ਲੱਗਿਆ ਕਿ ਇੱਕ ਦੂਜੇ ਦੇ ਉੱਤੇ ਜੋ ਦੋਸ਼ ਜੋ ਹੈ ਲਗਾਏ ਜਾ ਰਹੇ ਹੈ। ਮਾਰਕੀਟ ਸਾਰੀ ਬੰਦ ਕਰਕੇ ਮਾਰਕੀਟ ਦੇ ਸਾਰੇ ਬੰਦੇ ਪ੍ਰਧਾਨ ਜੋ ਕਿ ਧਰਨੇ ਦੇ ਉੱਤੇ ਬੈਠੇ ਹੋਏ ਆ। ਦੂਸਰੀ ਤਰਫ ਦੇਖਦੇ ਆ ਕਿ ਫੜੀਆਂ ਵਾਲੇ ਵੀ ਜੋ ਹੈ ਆਪਣਾ ਆਪਣਾ ਸਟਰਗਲ ਜੋ ਕਿ ਕਰ ਰਹੇ ਹੈ ਤੇ ਇਸੇ ਦੇ ਨਾਲ ਅਸੀਂ ਜਾਣਿਆ ਕਿ ਕਿਵੇਂ ਇੱਕ ਦੂਜੇ ਦੇ ਉੱਤੇ ਦੋਸ਼ ਲਗਾਏ ਜਾ ਰਹੇ ਹੈ, ਮੇਅਰ ਦੇ ਉੱਤੇ ਜੋ ਕਿ ਦੋਸ਼ ਲਗਾਏ ਜਾ ਰਹੇ ਹੈ। ਇਹ ਪ੍ਰਸ਼ਾਸਨ ਤੋਂ ਸਿਰਫ ਇੱਕ ਹੀ ਮੰਗ ਕਰ ਰਿਹਾ ਹੈ ਕਿ ਮਾਰਕੀਟ ਵਾਲੇ ਪ੍ਰਸ਼ਾਸਨ ਤੋਂ ਇੱਕ ਮੰਗ ਕਰ ਰਿਹਾ ਕਿ ਫੜੀਆਂ ਜੋ ਕਿ ਚੁਕਾਈਆਂ ਜਾਣ ਤੇ ਫੜੀਆਂ ਵਾਲੇ ਪ੍ਰਸ਼ਾਸਨ ਤੋਂ ਇੱਕ ਇਹ ਮੰਗ ਕਰ ਰਿਹਾ ਕਿ ਸਾਡਾ ਸੀਜ਼ਨ ਹੈ ਤੇ ਸਾਨੂੰ ਲਗਾ ਦਿੱਤਾ ਜਾਵੇ। ਮੇਅਰ ਮੈਮ ਬੋਲ ਰਹੇ?
ਹਾਂਜੀ।
ਹਾਂਜੀ ਮੈਮ, ਮੈਂ ਅਲੀਸ਼ਾ ਬੋਲ ਰਹੀ ਹਾਂ the city headline Ludhiana ਤੋਂ।
ਹਾਂਜੀ, ਬੋਲੋ ਜੀ।
ਹਾਂਜੀ ਮੈਮ, ਆ ਪਿੰਕ ਪਲਾਜ਼ਾ ਵਾਲਿਆਂ ਨੇ ਜਿਵੇਂ ਬਾਹਰ ਧਰਨਾ ਲਗਾਇਆ ਹੋਇਆ ਸੀ ਸਾਰੀ ਮਾਰਕੀਟ ਬੰਦ ਕਰਕੇ ਕਿ ਫੜੀਆਂ ਚੁਕਾਓ, ਤੇ ਉਹਦੇ ਤੇ ਮੈਂ ਪੁੱਛਣਾ ਸੀ ਤੁਹਾਡਾ ਕੀ ਬਿਆਨ ਹੈ?
ਮੇਰੀ ਵੈਸੇ ਨੌਲੇਜ ਨਹੀਂ ਆ।
ਅੱਛਾ।
ਜੀ, ਮੇਰੇ ਨਾਲ ਕੋਈ ਗੱਲ ਵੀ ਨਹੀਂ ਹੋਈ ਹੈਗੀ। ਬਾਕੀ ਮੈਂ ਇੱਕ ਵਾਰੀ ਦੇਖ ਲੈਂਦੀ ਹਾਂ, ਚੈੱਕ ਕਰਵਾ ਲੈਂਦੀ ਹਾਂ ਕੀ ਕਾਰਵਾਈ ਹੋ ਸਕਦੀ।
ਹਾਂਜੀ ਮੈਮ, ਮੈਂ ਇਹ ਕਹਿ ਰਹੀ ਹਾਂ ਕਿ ਜਿਹੜੇ ਮਾਰਕੀਟ ਵਾਲੇ ਆ, ਉਹ ਸਾਰਿਆਂ ਨੇ ਧਰਨਾ ਦਿੱਤਾ ਹੋਇਆ ਹੈ ਤੇ ਉਹਨਾਂ ਦਾ ਇਹ ਹੈ ਕਿ ਫੜੀਆਂ ਜੋ ਕਿ ਚੌੜਾ ਬਾਜ਼ਾਰ ਹੈ ਜਿਹੜਾ ਜਾਮ ਲੱਗਾ ਹੋਇਆ, ਪੂਰਾ ਬਲੋਕ ਕੀਤਾ ਹੋਇਆ ਉਹਨਾਂ ਨੇ ਰਸਤਾ, ਤੇ ਉਹਨਾਂ ਦਾ ਇਹ ਕਹਿਣਾ ਕਿ ਜਿਹੜੇ ਫੜੀਆਂ ਵਾਲੇ ਫੜੀਆਂ ਲਗਾਉਂਦੇ ਆ ਬਾਹਰ, ਤੇ ਉਹ ਚੁਕਾ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ।
ਹੂੰ। ਬਿਲਕੁਲ ਜੀ, ਅਗਰ ਇਹ ਕਹਿ ਰਹੇ ਨੇ ਤਾਂ ਕਿਸੇ ਵਾਜਿਬ ਕਾਰਨ ਕਰਕੇ ਹੀ ਕਹਿ ਰਹੇ ਹੋਣੇ ਆ ਔਰ ਜੋ ਇੱਥੇ ਬੈਸਟ ਪੋਸੀਬਲ ਹੋ ਸਕਦਾ ਹੈ, ਮੈਂ ਇੱਕ ਵਾਰੀ ਗੱਲ ਕਰਕੇ ਦੇਖ ਲੈਂਦੀ ਹਾਂ ਇਹਨਾਂ ਨਾਲ।
ਤੇ ਮੈਮ, ਜਿਹੜੇ ਫੜੀਆਂ ਵਾਲੇ ਨੇ, ਉਹ ਵੀ ਗਰੀਬ ਬੰਦਾ ਆ, ਉਹ ਕਹਿੰਦਾ ਕਿ ਅਸੀਂ ਕਿੱਥੇ ਜਾਵਾਂਗੇ, ਸੀਜ਼ਨ ਹੈ ਸਾਡਾ।
ਬਿਲਕੁਲ ਬਿਲਕੁਲ। ਤਾਂ ਹੀ ਤੁਹਾਨੂੰ ਕਿਹਾ ਵੀ ਜੋ ਬੈਸਟ ਪੋਸੀਬਲ ਹੋਏਗਾ, ਕੋਈ ਨਾ ਕੋਈ ਪ੍ਰੋਪਰ ਐਸੀ ਜਗ੍ਹਾ ਹੋਵੇ ਜਿੱਥੇ ਇਹਨਾਂ ਦੀ ਵੀ ਰੋਜ਼ੀ ਰੋਟੀ ਨਾ ਮਰੇ ਔਰ ਉਹ ਜਿਹੜੀ ਉਹ ਪਲਾਜ਼ਾ, ਪਿੰਕ ਪਲਾਜ਼ਾ ਵਾਲੇ ਨੇ ਜਾਂ ਜੋ ਵੀ ਨੇ ਉੱਥੇ ਦੁਕਾਨਦਾਰ, ਉਹਨਾਂ ਦਾ ਵੀ ਜਿਹੜਾ ਪੱਖ ਪੂਰਿਆ ਜਾਏ ਜਾਂ ਉਹਨਾਂ ਦੀ ਅਗਰ ਕੋਈ ਦਿੱਕਤ ਆ ਰਹੀ ਹੈ ਤਾਂ ਕੋਈ ਗੱਲ ਨਹੀਂ ਹੈ, ਬੈਠ ਕੇ ਸੌਰਟ ਆਊਟ ਕਰਾ ਦਿਆਂਗੇ।
ਜਿਹੜੇ ਥਾਣੇ ਅਫਸਰ ਆ, ਉਹਨਾਂ ਦੀ ਕਰਦੇ ਆਂ ਬਾਈਟ ਇੱਧਰ। ਹਾਂ, ਨਹੀਂ, ਬਾਈਟ ਕਰਕੇ ਆਏ ਆ, ਉਹਨਾਂ ਦੀ ਬਾਈਟ ਕਰਕੇ ਆਏ ਆ ਸਰ।
ਪਰ ਹੁਣ ਜੋ ਹੈ ਇਹ ਇਹਨਾਂ ਦਾ ਕਹਿਣਾ ਵਾ ਮਾਰਕੀਟ ਵਾਲਿਆਂ ਦਾ ਕਿ ਫੜੀਆਂ ਵਾਲੇ ਸਾਡੇ ਨਾਲ ਮਾਰ ਕੁੱਟ ਕਰ ਰਹੇ ਆ, ਹੱਥਾਪਾਈ ਕਰ ਰਹੇ ਆ।
ਪਰ ਐਟਲੀਸਟ ਇਹ ਸੋਚੇ, ਇੱਕ ਮਿੰਟ, ਫਿਰ ਇਹ ਤਾਂ ਮੈਂ ਤੁਹਾਨੂੰ ਇਹ ਦੱਸ ਦਿੰਦੀ ਹਾਂ, ਫਿਰ ਇਹ ਸੋਚੀ ਸਮਝੀ ਸਾਜ਼ਿਸ਼ ਹੈ ਜੀ, ਠੀਕ ਹੈ ਜੀ, ਜਿਹਦੇ ਤਹਿਤ ਸਿਰਫ ਟਾਰਗੇਟ ਕੀਤਾ ਜਾ ਰਿਹਾ ਹੈ। ਉਹ ਇਹਨਾਂ ਨੂੰ ਬੈਟਰ ਪਤਾ ਹੋਊਗਾ ਵੀ ਇਹ ਕਿਸ ਤਰੀਕੇ ਦੇ ਨਾਲ ਇਹ ਚੀਜ਼ ਕਹਿ ਰਹੇ ਨੇ, ਕਿਉਂਕਿ ਮੇਅਰ ਨੇ ਨਹੀਂ ਆ ਕੇ ਲਗਵਾਈਆਂ, ਮੇਅਰ ਨੇ ਨਹੀਂ ਕਿਸੇ ਨੂੰ ਵੀ ਕੁਝ ਕਿਹਾ ਆ ਕੇ। I never interfered. ਜੋ ਜਿਸ ਤਰ੍ਹਾਂ ਚੱਲ ਰਹੀ ਹੈ, ਔਰ ਦੂਸਰੀ ਸਭ ਤੋਂ ਵੱਡੀ ਗੱਲ ਗਲਾਡਾ ਦੀ ਹੈ, ਤਾਂ GLADA has to take action for it.
ਤੇ ਕਾਰਪੋਰੇਸ਼ਨ ਵਾਲੇ ਜੋ ਹੈ ਐਕਸ਼ਨ ਨਹੀਂ ਲੈ ਰਹੇ ਗੇ, ਤੁਹਾਡੇ ਕਹੇ ਤੇ ਹੀ ਉਹਨਾਂ ਨੇ ਐਕਸ਼ਨ ਲੈਣਾ ਹੈ।
ਨਹੀਂ, ਮੇਰੀ my dear, this is the place GLADA. ਇਹਨਾਂ ਨੂੰ ਪੁੱਛੋ ਵੀ ਇਹਨਾਂ ਦੀ ਗਲਾਡਾ ਦੀ ਜਗ੍ਹਾ ਆ। ਇਹ ਮੇਅਰ ਨੂੰ ਟਾਰਗੇਟ ਕਰ ਰਹੇ ਨੇ, ਵਾਈ? ਮਤਲਬ ਪਿਛਲੇ 3 ਸਾਲਾਂ ਤੋਂ ਜੇ ਸਰਕਾਰ ਚੇਂਜ ਹੋਈ ਸੀ ਤੇ ਇਹ ਉਦੋਂ ਪ੍ਰਸਤਾਵ ਰੱਖਦੇ, ਉਦੋਂ ਐਮਐਲਏ ਸਾਹਿਬਾਨ ਨਾਲ ਗੱਲ ਕਰਦੇ ਜਾਂ ਫਿਰ ਹੋਰ ਕਿਸੇ ਨਾਲ ਗੱਲ ਕਰਦੇ ਜਾਂ ਇਹ ਇਕੱਠੇ ਹੋ ਕੇ ਕਦੇ ਆ ਕੇ ਮੇਰੇ ਨਾਲ ਗੱਲ ਤਾਂ ਕਰਦੇ।
ਇਹ ਤਾਂ ਬਿਲਕੁਲ ਤੁਹਾਡੀ ਗੱਲ ਜਾਇਜ਼ ਹੈ, ਪਰ ਇਹ
So this is very wrong. This is something planned out which they are doing, and that is really very, very wrong.
Ma'am, ਤੁਸੀਂ ਜਲਦ ਤੋਂ ਜਲਦ ਇਹਨਾਂ ਚੀਜ਼ਾਂ ਦੀ ਕਾਰਵਾਈ ਕਰੋ, ਕਿਉਂਕਿ ਇੱਥੇ ਪੂਰਾ ਏਰੀਆ ਬਲੌਕ ਨੇ ਤੇ ਸਾਰੇ ਲੋਕ ਸਿਰਫ ਇਨਸਾਫ ਚਾਹ ਰਹੇ ਆ।
ਠੀਕ ਹੈ ਜੀ।